ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿੱਥੇ ਅੰਮ੍ਰਿਤਸਰ ਦੀ police ਅਤੇ ਬਦਮਾਸ਼ਾਂ ਵਿਚਾਲੇ ਗੋਲੀਆਂ ਚੱਲੀਆਂ ਨੇ। ਜੀ ਹਾਂ, ਦੱਸ ਦਈਏ ਕਿ police ਵੱਲੋਂ ਇੱਕ ਵੱਡਾ Encounter ਕੀਤਾ ਗਿਆ ਹੈ। ਤਾਂ ਤਸਵੀਰਾਂ ਜੋ ਨੇ ਮੌਕੇ ਦੀਆਂ, ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ, ਪੁਲ ਦੇ ਥੱਲੇ ਜਿੱਥੇ ਬਦਮਾਸ਼ਾਂ ਵੱਲੋਂ ਇੱਕ ਪਿਸਤੌਲ ਲੁਕਾਇਆ ਹੋਇਆ ਸੀ, ਜਿਸ ਨੂੰ ਰਿਕਵਰੀ ਦੇ ਲਈ police ਉੱਥੇ ਲੈ ਕੇ ਗਈ ਸੀ ਔਰ ਜਦ police ਉਸ ਪਿਸਤੌਲ ਦੀ ਰਿਕਵਰੀ ਕਰ ਰਹੀ ਸੀ ਤਾਂ ਬਦਮਾਸ਼ ਵੱਲੋਂ police ਨੂੰ ਧੱਕਾ ਮਾਰ ਕੇ ਇੱਕ police ਮੁਲਾਜ਼ਮ ਦੇ ਕੋਲੋਂ ਬੰਦੂਕ ਖੋਹ ਲਈ ਔਰ police ਦੇ ਉੱਤੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ, ਜਿਸ ਤੋਂ ਬਾਅਦ ਇੱਕ police ਮੁਲਾਜ਼ਮ ਨੇ ਉਸ ਨੂੰ ਫੜ ਲਿਆ ਔਰ ਉਸ ਥਾਂ ਦੇ ਉੱਤੇ ਦੋਵੇਂ ਗੁੱਥਮ ਗੁੱਥੀ ਹੋਏ ਔਰ ਜਿਸ ਥਾਂ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਇਸ ਥਾਂ ਦੇ ਉੱਤੇ ਹੀ ਦੋਵੇਂ police ਮੁਲਾਜ਼ਮ ਔਰ ਬਦਮਾਸ਼ ਦੋਵੇਂ ਗੁੱਥਮ ਗੁੱਥੀ ਹੋਈ ਔਰ police ਵੱਲੋਂ ਇੱਕ ਗੋਲੀ ਚਲਾਈ ਗਈ, ਜੋ ਕਿ ਬਦਮਾਸ਼ ਦੇ ਪੈਰ ਦੇ ਵਿੱਚ ਲੱਗੀ ਔਰ ਉਹ ਜ਼ਖਮੀ ਹੋ ਗਿਆ। ਤਾਂ ਤਸਵੀਰਾਂ ਜੋ ਨੇ ਮੌਕੇ ਦੀਆਂ, ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ, ਇਸ ਥਾਂ ਦੇ ਉੱਤੇ ਹੀ Encounter ਕੀਤਾ ਗਿਆ ਹੈ police ਵੱਲੋਂ ਔਰ ਜ਼ਖਮੀ ਹੋਏ ਦੋਸ਼ੀ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਹੈ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਅੰਮ੍ਰਿਤਸਰ ਦੇ ਇੱਕ ਹਸਪਤਾਲ ਦੇ ਵਿੱਚ ਦਾਖਲ ਹੈ ਉਹ। ਤਾਂ ਤਸਵੀਰਾਂ ਜੋ ਨੇ ਉਹ ਵੀ ਵੇਖ ਸਕਦੇ ਹੋ, ਸੁੰਨਸਾਨ ਜਗ੍ਹਾ ਹੈ ਜਿੱਥੇ ਬਦਮਾਸ਼ਾਂ ਵੱਲੋਂ ਪਿਸਤੌਲ ਲੁਕਾਇਆ ਗਿਆ ਸੀ ਔਰ ਪਿਸਤੌਲ ਦੀ ਰਿਕਵਰੀ ਦੇ ਲਈ ਜਦ police ਉਹਨਾਂ ਨੂੰ ਲੈ ਕੇ ਆਈ ਤਾਂ ਬਦਮਾਸ਼ਾਂ ਵੱਲੋਂ police ਦੇ ਉੱਤੇ ਹੀ ਗੋਲੀਆਂ ਚਲਾ ਦਿੱਤੀਆਂ ਗਈਆਂ। ਦੱਸ ਦਈਏ ਕਿ ਬੀਤੇ ਦਿਨ ਇਹਨਾਂ ਬਦਮਾਸ਼ਾਂ ਵੱਲੋਂ ਇੱਕ ਪਾਠੀ ਸਿੰਘ ਦੇ ਕੋਲੋਂ ਉਸ ਦਾ ਮੋਟਰਸਾਈਕਲ ਖੋਹ ਕੀਤੀ ਗਈ ਸੀ ਔਰ ਇੱਕ ਜੇਈ ਦੇ ਕੋਲੋਂ ਰਾਤ ਨੂੰ ਉਸ ਕੋਲੋਂ ਲੁੱਟ ਕੀਤੀ ਗਈ ਸੀ। ਗਲੀ ਦੇ ਵਿੱਚ ਹੀ ਉਸ ਨੂੰ ਘੇਰਾ ਪਾ ਕੇ ਦੋਵੇਂ ਬਦਮਾਸ਼ਾਂ ਵੱਲੋਂ ਉਸ ਦੀ ਲੁੱਟ ਕੀਤੀ ਗਈ। ਵਾਰਦਾਤ ਦੇ ਵੇਲੇ ਦੀਆਂ ਸੀਸੀਟੀਵੀ ਤਸਵੀਰਾਂ ਵੀ ਨਿਕਲ ਕੇ ਸਾਹਮਣੇ ਆਇਆ ਸੀ। ਸੀਸੀਟੀਵੀ ਤਸਵੀਰਾਂ ਵੀ ਵੇਖ ਸਕਦੇ ਹੋ, ਕਿਸ ਤਰੀਕੇ ਦੇ ਨਾਲ ਪਹਿਲਾਂ ਉਸ ਗਲੀ ਦੇ ਵਿੱਚ ਘੇਰਾ ਪਾਇਆ ਔਰ ਉਸ ਤੋਂ ਬਾਅਦ ਗਲੀ ਦੇ ਵਿੱਚ ਹੀ ਉਸ ਨੂੰ ਕੁੱਟਿਆ ਔਰ ਫਿਰ ਉਸ ਨੂੰ ਲੁੱਟ ਲਿਆ, ਜਿਸ ਤੋਂ ਬਾਅਦ police ਵੱਲੋਂ ਇਹਨਾਂ ਦੀ ਲਗਾਤਾਰ ਭਾਲ ਕੀਤੀ ਜਾ ਰਹੀ ਸੀ ਔਰ ਬੀਤੇ ਦਿਨ ਹੀ ਜਦ police ਇਹਨਾਂ ਨੂੰ ਰੰਗੇ ਹੱਥੀਂ ਗ੍ਰਿਫਤਾਰ ਕਰਕੇ ਲਈ ਤਾਂ police ਵੱਲੋਂ ਇਸ ਨੂੰ ਗ੍ਰਿਫਤਾਰੀ ਕਰ ਲਿੱਤਾ ਗਿਆ ਔਰ ਗ੍ਰਿਫਤਾਰੀ ਤੋਂ ਬਾਅਦ police ਨੇ ਰਿਮਾਂਡ ਹਾਸਲ ਕੀਤਾ ਔਰ ਰਿਮਾਂਡ ਤੋਂ ਦੌਰਾਨ ਇਹਨਾਂ ਕੋਲ ਪੁੱਛਗਿੱਛ ਕੀਤੀ ਗਈ ਤਾਂ ਇਹਨਾਂ ਨੇ ਦੱਸਿਆ ਕਿ ਲੁੱਟ ਖੋਹ ਕਰਨ ਸਮੇਂ ਜਿਸ ਹਥਿਆਰ ਦੀ ਵਰਤੋਂ ਕਰਦੇ ਸੀ, ਉਹ ਹਥਿਆਰ ਜੋ ਹੈ ਉਹ ਪੁਲ ਦੇ ਹੇਠਾਂ ਲੁਕਾ ਕੇ ਰੱਖਿਆ ਹੋਇਆ। ਔਰ police ਜਦੋਂ ਇਹਨਾਂ ਨੂੰ ਲੈ ਕੇ ਨਿਸ਼ਾਨਦੇਹੀ ਤੇ ਪਹੁੰਚਦੀ ਹੈ ਔਰ ਪਿਸਤੌਲ ਦੀ ਰਿਕਵਰੀ ਕਰਨ ਦੇ ਲਈ ਇਹਨਾਂ ਨੂੰ ਲੈ ਕੇ ਆਉਂਦੀ ਹੈ ਇਸ ਜਗ੍ਹਾ ਦੇ ਉੱਤੇ, ਤਾਂ ਇਸ ਜਗ੍ਹਾ ਦੇ ਉੱਤੇ ਹੀ ਇੱਕ ਮੁਲਾਜ਼ਮ ਨੂੰ ਧੱਕਾ ਮਾਰ ਕੇ ਉਸ ਦੀ ਬੰਦੂਕ ਖੋਹ ਲਿੱਤੀ ਜਾਂਦੀ ਹੈ ਬਦਮਾਸ਼ਾਂ ਵੱਲੋਂ ਔਰ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਸ ਤੋਂ ਬਾਅਦ police ਵੱਲੋਂ ਗੋਲੀ ਚਲਾਈ ਗਈ ਹੈ ਔਰ ਜੋ ਬਦਮਾਸ਼ ਹੈ ਉਹ ਘਾਇਲ ਹੋ ਗਿਆ ਹੈ। ਤਾਂ ਤਸਵੀਰਾਂ ਵੀ ਵੇਖ ਸਕਦੇ ਹੋ, ਇਸੇ ਥਾਂ ਦੇ ਉੱਤੇ Encounter ਕੀਤਾ ਗਿਆ ਹੈ। police ਵੱਲੋਂ ਇੱਕ ਵੱਡਾ Encounter ਕੀਤਾ ਗਿਆ ਹੈ। ਲੁੱਟਾਂ ਖੋਹਾਂ ਦੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ ਦੋਵੇਂ ਦੋਸ਼ੀ। ਪਿਸਤੌਲ ਦੀ ਰਿਕਵਰੀ ਦੇ ਲਈ ਆਏ ਸੀ ਜਿਸ ਥਾਂ ਦੇ ਉੱਤੇ Encounter ਹੋਇਆ ਹੈ।
ਪਿਛਲੇ ਦਿਨਾਂ 'ਚ ਇੱਕ ਗ੍ਰੰਥੀ ਸਾਹਿਬ ਤੋਂ ਪਿਸਟਲ ਦੀ ਨੋਕ ਤੇ ਮੋਟਰਸਾਈਕਲ ਖੋਹਿਆ ਗਿਆ ਸੀ। ਉਸ ਤੋਂ ਬਾਅਦ ਇੱਕ ਜੇਈ ਤੋਂ ਮੋਟਰਸਾਈਕਲ ਐਕਟਿਵਾ ਜਿਹੜੀ ਸੀ ਉਹ ਖੋਹੀ ਗਈ ਸੀਗੀ। ਉਹਦੇ ਤੇ ਬੀ ਡਿਵੀਜ਼ਨ ਦੇ ਵਿੱਚ ਪਰਚੇ ਦੋਨੋਂ ਦਰਜ ਸੀਗੇ। ਉਹ 'ਚ ਬੜੀ ਵਧੀਆ ਇਨਵੈਸਟੀਗੇਸ਼ਨ ਕਰਦੇ ਹੋਏ ਸਾਡੀ ਟੀਮ ਨੇ ਦੋ ਮੁੱਖ ਆਰੋਪੀ ਗ੍ਰਿਫਤਾਰ ਕੀਤੇ, ਮਨਮੀਤ ਤੇ ਲਵ। ਇਹ ਦੋਨੋਂ ਤਰਨਤਾਰਨ ਦੇ ਰਹਿਣ ਵਾਲੇ ਆ। ਕੱਲ ਜਦੋਂ ਬੀ ਡਿਵੀਜ਼ਨ ਦੀ ਟੀਮ ਨੂੰ ਉਹਨੇ ਦੱਸਿਆ ਕਿ ਮੈਂ ਆਪਣਾ ਜਿਹੜਾ ਪਿਸਟਲ ਹੈ ਜਿਹਦੇ ਨੋਕ ਤੇ ਉਹ ਸਾਰੀਆਂ ਸਨੈਚਿੰਗ ਕਰਦਾ ਹੁੰਦਾ ਸੀ, ਤੋਂ ਉਹਦੇ ਤੋਂ ਰਿਕਵਰੀ ਕਰਾ ਕੇ ਇੱਕ 32 ਬੋਰ ਦਾ ਪਿਸਟਲ ਸੀ, 5 ਰਾਉਂਡਸ ਮਿਲੇ ਸੀਗੇ। ਜਦੋਂ ਵਾਪਸ ਆ ਰਹੇ ਸੀ ਗੱਡੀ ਦੇ ਵਿੱਚ ਉਹਨੇ ਕਿਹਾ ਮੇਰੀ ਤਬੀਅਤ ਥੋੜੀ ਖਰਾਬ ਹੈ, ਤਾਂ ਜਦੋਂ ਉਤਰਿਆ ਤਾਂ ਉਹਨੇ ਮੁਲਾਜ਼ਮ ਦਾ ਜਿਹੜਾ ਸਰਵਿਸ ਪਿਸਟਲ ਉਹ ਖੋਹ ਕੇ ਕੌਕ ਕਰ ਲਿਆ ਤੇ ਮੁਲਾਜ਼ਮ ਨੇ ਉਹਨੂੰ ਹੱਥ ਪਾ ਕੇ ਜੱਫਾ ਪਾ ਲਿਆ। ਉਦੋਂ ਹੀ ਉਸ ਗੁੱਥਮ ਗੁੱਥੀ ਦੇ ਵਿੱਚ ਜਿਹੜੀ ਗੋਲੀ ਚੱਲੀ ਹੈ ਉਹਦੇ ਇੰਜਰਡ ਹੋਇਆ। ਉਹਦੇ ਨਾਲ ਮਨਮੀਤ ਜਿਹੜਾ ਉਹਨੂੰ ਉਦੋਂ ਹੀ ਸਿਵਲ ਆਪਣੇ ਹਸਪੀਟਲ 'ਚ ਦਾਖਲ ਕਰਾ ਦਿੱਤਾ ਗਿਆ ਸੀ, ਜਿੱਥੇ ਉਹਦੀ ਹਾਲਤ ਠੀਕ ਹੈ।
ਤੇ ਇਹਦੇ 'ਚ ਜਿਹੜੀ police ਪਾਰਟੀ ਹੈ ਸਾਡੀ, ਏਐਸਆਈ ਹਰਨੇਕ ਸਿੰਘ ਦਾ ਪਿਸਟਲ ਖੋਇਆ ਸੀ, ਜਿਹੜਾ ਕਿ ਉਹਨਾਂ ਗੁੱਥਮ ਗੁੱਥੀ ਹੋਇਆ।
ਅੱਛਾ ਸਰ, ਇਹਦੇ ਕਿੱਥੇ ਲੱਗੀ ਗੋਲੀ ਜਿਹੜਾ ਜ਼ਖਮੀ ਹੋਇਆ?
ਇਹਦੇ ਪੈਰ 'ਚ ਲੱਗੀ ਹੈ ਜੀ।
ਤਾਂ ਸਰ, ਇਹਦੇ ਕੋਲੋਂ ਕੁਝ ਬਰਾਮਦ ਹੋਇਆ ਜੀ ਮਨਮੀਤ?
ਹਾਂਜੀ।
ਕੀ ਕੁਝ ਬਰਾਮਦ ਹੋਇਆ?
ਇਹਦੇ ਤੋਂ ਜੀ ਇੱਕ ਮੋਟਰਸਾਈਕਲ ਦੋ ਇਹਨਾਂ ਦੇ ਮਿਲੇ ਆ, ਜਿਹੜੇ ਇੱਕ ਗ੍ਰੰਥੀ ਸਾਹਿਬ ਸਿੰਘ ਦਾ ਸੀਗਾ, ਇੱਕ ਜੇਈ ਤੋਂ ਜਿਹੜਾ ਐਕਟਿਵਾ ਉਹ, ਪਲੱਸ ਕੱਲ 32 ਬੋਰ ਦਾ ਪਿਸਟਲ ਤੇ 5 ਰਾਉਂਡਸ ਲਾਈਵ ਮਿਲੇ ਨੇ।
ਇੱਥੇ ਸਰ
ਮਨਮੀਤ ਦੇ ਖਿਲਾਫ ਪਹਿਲਾਂ ਦੋ FIR ਨੇ ਜੀ, ਇੱਕ 2020 ਦੀ ਹੈ, ਉਹ ਵੀ ਸਨੈਚਿੰਗ ਦੀ ਹੈ ਬੀ ਡਿਵੀਜ਼ਨ ਦੀ, ਔਰ ਇੱਕ ਲੇਟੈਸਟ ਹੈਗੀ ਹੈ ਜਿਹੜੀ 41 ਨੰਬਰ 4325 ਦੀ, ਜਿਸ 'ਚ ਜਿਹੜੇ ਸ਼੍ਰੀ ਦਰਬਾਰ ਸਾਹਿਬ ਦੇ ਆਪਣੇ ਇੱਕ ਗ੍ਰੰਥੀ ਸਾਹਿਬ ਤੋਂ ਇਹਨਾਂ ਨੇ ਉਹ ਖੋਇਆ ਸੀਗਾ ਆਪਣੇ ਪਿਸਟਲ, ਸੌਰੀ ਮੋਟਰਸਾਈਕਲ।
ਇੱਥੇ ਸਰ ਕੋਈ ਰਿਕਵਰੀ ਕਰਨ ਆਏ ਸੀ ਤੇ ਕੀ ਰਿਕਵਰੀ ਦੱਸੀ ਸੀ ਇਹਨੇ ਵੀ ਕੀ ਹੈਗਾ ਇੱਥੇ?
ਇਹ ਇੱਥੇ 32 ਬੋਰ ਦਾ ਪਿਸਟਲ ਸੀ ਜੋ ਰਿਕਵਰ ਹੋ ਗਿਆ ਸੀ ਔਰ 5 ਰਾਉਂਡਸ ਆਲਰੇਡੀ ਰਿਕਵਰ ਹੋ ਕੇ ਜਦੋਂ ਵਾਪਸ ਜਾ ਰਹੇ ਸੀ, ਇਹ ਥਾਣਾ ਮਕਬੂਲਪੁਰੇ ਦਾ ਏਰੀਆ, ਇੱਥੇ ਹੋਇਆ।
ਜੀ।
ਸਰ, ਇਹ ਉਹੀ ਪਿਸਟਲ ਹੈ ਜੀ ਜਿਹੜਾ
ਬੀ ਡਿਵੀਜ਼ਨ ਦੇ ਅੰਡਰ
ਜਿਹੜੀ ਖੋਈ
ਸੀਸੀਟੀਵੀ ਦੇ ਵਿੱਚ ਦਿਖਾਈ ਦੇ ਰਿਹਾ ਜੀ?
ਹਾਂਜੀ।
ਜਿਹੜਾ ਸੀਸੀਟੀਵੀ ਦੇ ਵਿੱਚ ਪਿਸਟਲ ਦਿਖਾਈ ਦੇ ਰਿਹਾ, ਉਹੀ ਹੈ ਜੀ ਇਹ?
ਹਾਂ, ਉਹੀ ਮੈਂ ਤੁਹਾਨੂੰ ਕਹਿ ਰਿਹਾ ਵੀ ਇਹਦੇ ਜਿਹੜੀ ਪਿਸਟਲ ਦੀ ਨੋਕ ਤੇ ਜਿਹੜੇ ਕੰਮ ਕਰਦੇ ਸੀ, ਔਰ ਇਹ ਜਿਹੜੀਆਂ ਤੁਹਾਡੇ ਵੱਲੋਂ ਵੀ ਸਾਰਿਆਂ ਨੇ ਦੇਖੀਆਂ, ਬੜੀਆਂ ਵਾਇਰਲ ਵੀ ਹੋਈਆਂ ਸੀ ਸੋਸ਼ਲ ਮੀਡੀਆ ਤੇ, ਬਹੁਤ ਹੀ ਗੰਦੇ ਇਨਸੀਡੈਂਟ ਸੀ ਦੋਨੋਂ ਸਨੈਚਿੰਗ ਦੇ, ਜਿੰਨਾ ਕਿ ਦਹਿਸ਼ਤ ਪੈਂਦੀ ਸੀ।
ਹਾਂਜੀ, ਵੀਡੀਓ।
ਪਿਸਟਲ ਜਿਹੜਾ ਬਰਾਮਦ ਹੋਇਆ, ਜਿਹੜਾ ਪਿਸਟਲ ਬਰਾਮਦ ਹੋਇਆ, ਕੀ ਉਹਨੇ ਉਹੀ ਖੋਇਆ ਸੀ ਜਾਂ police ਮੁਲਾਜ਼ਮ ਦਾ ਖੋਇਆ
ਕਿਸੇ ਗਰੁੱਪ ਸਰ
ਨਹੀਂ, police ਮੁਲਾਜ਼ਮ ਦਾ ਸਰਵਿਸ ਪਿਸਟਲ ਖੋਇਆ ਸੀ ਉਹ, ਕਿਉਂਕਿ ਦੂਜਾ ਜਿਹੜਾ ਬਰਾਮਦ ਸੀ ਉਹ ਤਾਂ ਖਾਲੀ ਸੀ ਪਿਸਟਲ।
ਸੀ?
ਕਿੰਨੇ ਸਰ, ਕਿਸ ਗਰੁੱਪ ਵਾਈਜ਼ ਕੰਮ ਕਰ ਰਹੇ ਜੀ ਸਰ?
ਤਾਂ ਸਰ, ਪਤਾ ਲਗਾਇਆ ਜਾਏਗਾ ਕਿੱਥੋਂ ਲੈ ਕੇ ਆਇਆ ਜੀ ਇਹ ਵੈਪਨ ਜਿਹਦੇ ਨਾਲ ਵਾਰਦਾਤਾਂ ਕੀਤੀ ਗਈ?
ਉਹ ਸਾਰਾ ਹੁਣ ਇਹ ਤੇ ਕਾਰਵਾਈ ਕਰਾਂਗੇ ਜੀ ਉਹ।
ਤੇ ਗੋਲੀ ਇੱਕੋ ਚੱਲੀ ਹੈ ਸਰ?
ਹਾਂਜੀ।
ਕਿਹੜੇ ਗਰੁੱਪ ਨਾਲ ਸੀ, ਕਿਸੇ ਨਾਲ ਸੀ?
ਹਾਂਜੀ।
ਸਰ, ਕਿਸੇ ਗਰੁੱਪ ਨਾਲ ਕੰਮ?
ਇਹ ਗਰੁੱਪ ਨਹੀਂ, ਮਾੜੇ ਬੰਦੇ ਆ, ਪੁਰਾਣੇ ਕ੍ਰਿਮੀਨਲ ਜੇਲ੍ਹਾਂ 'ਚ ਰਹੇ ਆ ਤੇ ਮੁੜ ਕੇ ਆ ਕੇ ਇਹੀ ਕੰਮ ਕਰ ਰਹੇ ਆ।
ਸਰ, ਇਹ ਦੋ ਹੀ ਜਣੇ ਦਾ ਗਰੁੱਪ ਹੈ ਕਿ ਹੋਰ ਵੀ?
ਦੋ ਹੈ ਜੀ, ਹੋਰ ਵੀ ਇਹਦੇ 'ਚ ਇੱਕ ਬੰਦਾ ਵੈਸੇ ਹੋਰ ਆਇਡੈਂਟੀਫਾਈ ਹੋਇਆ, ਉਹ ਵੀ ਜਲਦੀ ਅਸੀਂ ਗ੍ਰਿਫਤਾਰ ਕਰ ਲਾਂਗੇ। ਮੈਨੂੰ ਉਮੀਦ ਆ ਕਿ ਉਹ ਤੋਂ ਵੀ ਕਾਫੀ ਸਾਨੂੰ ਟੂ ਵੀਲਰ ਦੀ ਰਿਕਵਰੀ ਹੋਣ ਦੀ ਆਸ ਹੈ, ਜੋ ਇਹਨਾਂ ਦੀ ਪੁੱਛਗਿੱਛ ਹੈ।
ਇਹਨਾਂ ਦੀ ਸਰ, ਪਿਸਟਲ ਇਹਦੇ ਕੋਲ ਕਿੱਥੋਂ ਆਈ ਹੈ, ਕੀ ਹੈ?
ਉਹ ਸਾਰਾ ਵੈਰੀਫਾਈ ਕਰ ਰਹੇ ਨੇ।
ਸਰ, ਕ੍ਰਿਮੀਨਲ ਬੈਕਗ੍ਰਾਉਂਡ ਕੀ ਇਹਨਾਂ ਦੀ?
ਦੋ ਮੁਕੱਦਮੇ ਦਰਜ ਹੈ ਜੀ ਪਹਿਲਾਂ ਵੀ।